ਜੋ ਆਪਾਂ ਲੜੀਵਾਰ ਪ੍ਰੋਗਰਾਮ ਸ਼ੁਰੂ ਕੀਤਾ ਹੋਇਆ ਹੈ, ਮਹਾਰਾਜਾ ਰਣਜੀਤ ਸਿੰਘ ਜਾਂ ਉਸ ਦੇ ਸਹਿਯੋਗੀ ਸੰਗੀ ਸਾਥੀ, ਜਿਨ੍ਹਾਂ ਨੂੰ ਕਿ ਆਪਾਂ ਸਿੱਖ ਰਾਜ ਦੇ ਉਸਰਈਏ ਕਹਿੰਦੇ ਹਾਂ, ਉਹਨਾਂ ਵਿੱਚੋਂ ਅੱਜ ਇੱਕ ਸਿੱਖ ਰਾਜ ਦੀ ਬਹੁਤ ਵੱਡੀ ਜੋ ਸੂਰਬੀਰ ਔਰਤ, ਜਿਹਦਾ ਜ਼ਿਕਰ ਬੜਾ ਘੱਟ ਕੀਤਾ ਗਿਆ ਹੈ, ਉਹਦਾ ਆਪਾਂ ਜ਼ਿਕਰ ਕਰਾਂਗੇ, ਮਹਾਰਾਣੀ ਸਦਾ ਕੌਰ। ਸਾਰੇ ਪਿਆਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਣੀ ਸਦਾ ਕੌਰ ਨੂੰ ਉਸ ਢੰਗ ਦੇ ਨਾਲ ਸਟੇਜਾਂ ਦੇ ਉੱਤੇ ਜਾਂ ਲਿਖਤਾਂ ਦੇ ਵਿੱਚ ਨਹੀਂ ਉਭਾਰਿਆ ਗਿਆ, ਨਹੀਂ ਉਹਦੀ ਸ਼ਖਸੀਅਤ ਨੂੰ ਬਿਆਨ ਕੀਤਾ ਗਿਆ ਜਿਸ ਦੇ ਉਹ ਯੋਗ ਸੀ, ਜੋ ਉਹਨੇ ਵੱਡਾ ਹਿੱਸਾ ਖਾਲਸਾ ਰਾਜ ਦੀ ਨੀਂਹ ਰੱਖਣ ਦੇ ਵਿੱਚ ਸ਼ੁਰੂਆਤੀ ਦੌਰ ਦੇ ਵਿੱਚ ਜੋ ਉਹਨੇ ਕਾਰਜ ਕੀਤਾ ਹੈ। ਇਸ ਦੇ ਪਿਤਾ ਸਨ ਸਰਦਾਰ ਦਸਵੰਦਾ ਸਿੰਘ, ਪਤੀ ਸਰਦਾਰ ਗੁਰਬਖਸ਼ ਸਿੰਘ। ਬੀਬੀ ਸਦਾ ਕੌਰ ਦਾ ਸਹੁਰਾ ਸੀ ਜੈ ਸਿੰਘ ਕਨ੍ਹਈਆ ਮਿਸਲ ਦਾ। ਇਸ ਦਾ ਜਨਮ ਸਤਾਰਾਂ ਸੌ ਬਾਹਠ ਦੇ ਵਿੱਚ ਹੋਇਆ ਸੀ। ਇਹਨਾਂ ਦਾ ਪਰਿਵਾਰ ਲੰਮੇ ਸਮੇਂ ਤੋਂ ਜੰਗ ਯੁੱਧ ਲੜਦਾ ਆ ਰਿਹਾ ਸੀ ਤੇ ਇੱਥੇ ਪੰਜਾਬ ਦੇ ਵਿੱਚ ਜੋ ਵਿਦੇਸ਼ੀ ਜਰਵਾਣਿਆਂ ਵੱਲੋਂ ਜ਼ੁਲਮ ਕੀਤਾ ਜਾਂਦਾ ਸੀ, ਉਸ ਜ਼ੁਲਮ ਨੂੰ ਰੋਕਣ ਵਾਸਤੇ ਬਣਦਾ ਸਰਦਾ ਆਪਣਾ ਇਹ ਯੋਗਦਾਨ ਪਾ ਰਹੇ ਸਨ। ਕਰੀਬ ਕਰੀਬ ਅੱਠ ਹਜ਼ਾਰ ਫੌਜੀਆਂ ਦੀ ਵੱਡੀ ਟੁਕੜੀ, ਫੌਜੀਆਂ ਦੀ ਵੱਡੀ ਪਲਟੂਨ ਇਹਨਾਂ ਦੇ ਕੋਲੇ ਮੌਜੂਦ ਸੀ। ਇੱਕ ਗੱਲ ਦਾ ਅੰਦਾਜ਼ਾ ਜ਼ਰੂਰ ਲਾ ਲਿਆ ਕਰੋ ਕਿ ਅੱਠ ਹਜ਼ਾਰ ਬੰਦਿਆਂ ਨੂੰ ਇਕੱਠੇ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ, ਤੇ ਫਿਰ ਉਹਨਾਂ ਤੋਂ ਕੰਮ ਲੈਣਾ, ਸਿਖਲਾਈ ਦੇਣੀ, ਆਪਣੇ ਕੰਟਰੋਲ ਵਿੱਚ ਰੱਖਣਾ, ਉਹਨਾਂ ਨੂੰ ਤਨਖਾਹਾਂ ਦੇਣੀਆਂ ਜਾਂ ਹੋਰ ਲੋੜਾਂ ਪੂਰੀਆਂ ਕਰਨੀਆਂ, ਇਹ ਕਿੱਡਾ ਵੱਡਾ ਮੁਸ਼ਕਲ ਕੰਮ ਹੈ। ਸਾਡੇ ਘਰਾਂ ਦੇ ਵਿੱਚ ਆਪਣੇ ਘਰ ਦੇ ਮੈਂਬਰ ਵੀ ਕਈ ਵਾਰੀ ਬੇਕਾਬੂ ਹੋ ਜਾਂਦੇ ਨੇ, ਨੌਕਰ ਚਾਕਰ ਤਾਂ ਜੇ ਰੱਖੇ ਹੋਣ, ਉਹਨਾਂ ਨੂੰ ਤਾਂ ਕਾਬੂ ਕਰਨਾ ਸਾਡੇ ਵੱਸ ਦੇ ਵਿੱਚ ਹੀ ਨਹੀਂ ਹੁੰਦਾ। ਇਹ ਪਰਿਵਾਰ ਇਸ ਕਰਕੇ ਦਲੇਰੀ ਦੇ ਨਾਲ ਬਿਨਾਂ ਹਾਰ ਮੰਨੇ ਤੋਂ, ਬਿਨਾਂ ਕਿਸੇ ਕਮਜ਼ੋਰੀ ਤੋਂ ਲੜਦਾ ਆ ਰਿਹਾ ਸੀ ਤੇ ਪੰਜਾਬ ਨੂੰ ਆਜ਼ਾਦ ਕਰਾਉਣ ਦੇ ਵਿੱਚ ਆਪਣਾ ਯੋਗਦਾਨ ਪਾ ਰਿਹਾ ਸੀ। ਇਹ ਕਾਹਨਾ ਪਿੰਡ ਤੋਂ ਸੁੰਦਰ ਸੁਡੌਲ ਵੇਖ ਕੇ ਸਰਦਾਰ ਕਪੂਰ ਸਿੰਘ ਨੇ ਇਸ ਨੂੰ ਕਨ੍ਹਈਆ ਮਿਸਲ ਦੇ ਸਰਦਾਰ ਨੂੰ ਆਖਿਆ ਸੀ, ਕਿਉਂਕਿ ਜਵਾਨੀ ਦੇ ਵਿੱਚ ਸਰਦਾਰ ਕਪੂਰ ਸਿੰਘ, ਜਿਹਨੂੰ ਅਸੀਂ ਨਵਾਬ ਕਪੂਰ ਸਿੰਘ ਕਹਿੰਦੇ ਹਾਂ, ਉਹਨੇ ਕਿਹਾ ਸੀ ਕਿ ਵਾਹ, ਤੂੰ ਤਾਂ ਭਾਈ ਕਨ੍ਹਈਆ ਮਿਸਲ ਤਾਂ ਤੇਰਾ ਇੰਨੀ ਵਧੀਆ ਢੰਗ ਤਰੀਕਾ ਕੰਮ ਕਰਨ ਦਾ, ਤੂੰ ਤਾਂ ਕਪੂਰ ਸਿੰਘ ਨੇ ਵਾਹ ਤੂੰ ਤਾਂ ਕਾਹਨਾ ਜਾਣੀ ਕਿ ਕਨ੍ਹਈਆ ਕ੍ਰਿਸ਼ਨ ਦਾ ਰੂਪ ਹੀ ਲੱਗਦਾ ਮੈਨੂੰ ਤਾਂ। ਅੱਗੋਂ ਇਸ ਨੇ ਮਿਸਲ ਦਾ ਨਾਮ ਹੀ ਕਨ੍ਹਈਆ ਰੱਖ ਲਿਆ। ਸੰਨ ਸਤਾਰਾਂ ਸੌ ਚੁਰਾਸੀ ਵਿੱਚ ਸੰਸਾਰ ਚੰਦ ਕਟੋਚੀਆ, ਜੱਸਾ ਸਿੰਘ ਰਾਮਗੜ੍ਹੀਆ ਤੇ ਸਰਦਾਰ ਮਹਾਂ ਸਿੰਘ ਸੁੱਕਰਚੱਕੀਆ ਨੇ ਆਪਸੀ ਹੱਦਬੰਦੀ ਦੇ ਕਾਰਨ ਕਨ੍ਹਈਆ ਮਿਸਲ ਦੇ ਉੱਤੇ ਹੱਲਾ ਬੋਲ ਦਿੱਤਾ। ਇਹਨਾਂ ਦੀ ਤਾਕਤ ਇਹਨਾਂ ਤੋਂ ਬਰਦਾਸ਼ਤ ਨਹੀਂ ਸੀ ਹੁੰਦੀ। ਇੱਥੇ ਹੀ ਸਰਦਾਰ ਗੁਰਬਖਸ਼ ਸਿੰਘ ਬਹਾਦਰੀ ਨਾਲ ਲੜਦਾ ਹੋਇਆ ਮਾਰਿਆ ਗਿਆ, ਲੇਖੇ ਲੱਗ ਗਿਆ। ਇੱਥੇ ਸਦਾ ਕੌਰ ਦੇ ਪਤੀ ਸ਼ਸਤਰ ਇੱਥੇ ਸਦਾ ਕੌਰ ਨੇ ਆਪਣੇ ਪਤੀ ਦੇ ਸ਼ਸਤਰ ਅਤੇ ਕਮਰ ਕਸਾ ਚੁੱਕਿਆ, ਮੱਥੇ ਨਾਲ ਲਾਇਆ ਤੇ ਆਪਣੇ ਕੱਪੜੇ ਲੀੜੇ ਜਿਹੜੇ ਕਿ ਜੰਗ ਦੇ ਵਿੱਚ ਹੁੰਦੇ ਨੇ ਉਹ ਪਹਿਨ ਲਏ। ਜਦੋਂ ਇਹਨੂੰ ਆਪਣੇ ਪਤੀ ਦੀ ਖਬਰ ਮਿਲੀ ਮੌਤ ਦੀ, ਤਾਂ ਡਰੀ ਨਹੀਂ, ਘਬਰਾਈ ਨਹੀਂ। ਇਹਨੇ ਕੋਈ ਵੀ ਉਹ ਕੰਮ ਜਿਹੜਾ ਕਿ ਆਮ ਔਰਤਾਂ ਕਰਦੀਆਂ ਨੇ ਉਹ ਨਹੀਂ ਕੀਤਾ, ਸਗੋਂ ਇੱਕਦਮ ਘੋੜੇ ਤੇ ਸਵਾਰ ਹੋ ਕੇ ਜੰਗ ਦੇ ਮੈਦਾਨ ਵਿੱਚ ਗਈ, ਆਲੇ ਦੁਆਲੇ ਵੇਖਿਆ, ਇੱਕ ਵਾਰੀ ਉਹਨੂੰ ਨਿਉ ਕੇ ਸਤਿਕਾਰ ਦਿੱਤਾ ਸਰਦਾਰ ਗੁਰਬਖਸ਼ ਸਿੰਘ ਨੂੰ ਤੇ ਉਸ ਤੋਂ ਬਾਅਦ ਉਹਦੀ ਪੱਗ ਅਤੇ ਉਹਦਾ ਕਿਰਪਾਨ, ਉਹਦਾ ਕਮਰ ਕਸਾ ਇਹ ਆਪਣੇ ਸਰੀਰ ਤੇ ਪਹਿਨ ਲਿਆ। ਸ਼ੇਰਨੀ ਬਣ ਕੇ ਇਹ ਖੜ੍ਹੀ ਹੋ ਗਈ। ਇਸ ਨੇ ਫਿਰ ਅੱਠ ਹਜ਼ਾਰ ਸੂਰਮਿਆਂ ਦੀ ਫੌਜ ਦੀ ਕਮਾਂਡ ਸਾਂਭ ਲਈ। ਲੰਮੀ ਸੋਚ ਤੋਂ ਬਾਅਦ ਸਦਾ ਕੌਰ ਨੇ ਆਪਣੀ ਧੀ ਮਹਿਤਾਬ ਕੌਰ ਦੀ ਮੰਗਣੀ ਰਣਜੀਤ ਸਿੰਘ ਨਾਲ ਕਰ ਦਿੱਤੀ। ਕਦੀ ਸੋਚ ਕੇ ਵੇਖੋ, ਕਿੱਡੀ ਦੂਰ ਅੰਦੇਸ਼ ਮਾਤਾ ਸੀ, ਕਿਤਨੀ ਸਿਆਣੀ ਇਹ ਔਰਤ ਸੀ। ਜਿਨ੍ਹਾਂ ਨੇ ਇਸ ਦੇ ਪਤੀ ਨੂੰ ਕਤਲ ਕੀਤਾ, ਉਹਨਾਂ ਦੇ ਘਰ ਇਹਨੇ ਆਪਣੀ ਬੇਟੀ ਦਾ ਰਿਸ਼ਤਾ ਕਰ ਲਿਆ, ਲੰਮੀ ਸੋਚ ਦੇ ਨਾਲ ਕਿ ਇਸ ਜੰਗ ਦੇ ਵਿੱਚ ਸਾਡਾ ਪਹਿਲਾਂ ਬਹੁਤ ਕੁਝ ਤਬਾਹ ਹੋ ਗਿਆ, ਕਿਤਨੇ ਸਾਡੇ ਆਪਣੇ ਨੇੜੇ ਦੇ ਸਕੇ ਸੰਬੰਧੀ ਅਤੇ ਸਿੱਖ ਭਾਈ ਉਹ ਮਾਰੇ ਗਏ, ਲੇਖੇ ਲੱਗ ਗਏ। ਹੁਣ ਤਾਂ ਆਪਾਂ ਬਸ ਕਰੀਏ, ਜੋ ਸਾਂਝਾ ਦੁਸ਼ਮਣ ਹੈ ਸਾਡਾ, ਉਸ ਨੂੰ ਪੰਜਾਬ ਚੋਂ ਕੱਢਣ ਵਾਸਤੇ, ਪੰਜਾਬ ਨੂੰ ਆਜ਼ਾਦ ਕਰਾਉਣ ਵਾਸਤੇ ਆਪਾਂ ਕੰਮ ਕਰੀਏ, ਆਪਸੀ ਜੰਗਾਂ ਨਾ ਲੜੀਏ। ਇਹ ਸੋਚ ਕੇ ਨਿਮਰਤਾ ਦੇ ਨਾਲ ਇਹ ਉਹਨਾਂ ਦੇ ਘਰ, ਰਣਜੀਤ ਸਿੰਘ ਹੋਰਾਂ ਦੇ ਘਰ ਚੱਲ ਕੇ ਗਈ ਤੇ ਉਹਨਾਂ ਨੇ ਉਸ ਘਰ ਦੇ ਵਿੱਚ ਆਪਣੀ ਬੇਟੀ ਦਾ ਰਿਸ਼ਤਾ ਕਰ ਦਿੱਤਾ। ਰਣਜੀਤ ਸਿੰਘ ਨੇ ਇਹਦਾ ਜਮਾਈ ਬਣ ਗਿਆ, ਪਰ ਪੰਜ ਸਾਲ ਦੀ, ਉਦੋਂ ਪੰਜ ਸਾਲ ਦਾ ਸੀ ਕੇਵਲ, ਜਦੋਂ ਸਤਾਰਾਂ ਸੌ ਪਚਾਸੀ ਵਿੱਚ ਰਣਜੀਤ ਸਿੰਘ ਦਾ ਵਿਆਹ ਕਰ ਦਿੱਤਾ। ਜਦੋਂ ਰਣਜੀਤ ਸਿੰਘ ਬਾਰਾਂ ਸਾਲ ਦਾ ਸੀ ਤਾਂ ਮਹਾਂ ਸਿੰਘ ਰਣਜੀਤ ਸਿੰਘ ਦਾ ਪਿਤਾ, ਉਹ ਵੀ ਇੱਕ ਜੰਗ ਦੇ ਵਿੱਚ ਚੱਲ ਵਸਿਆ। ਤੇ ਅੰਦਾਜ਼ਾ ਲਾਓ, ਉਧਰ ਵੀ ਕੋਈ ਨਾ ਰਿਹਾ ਜਿਹੜਾ ਕਿ ਪੁਰਾਣਾ ਤਜਰਬੇਕਾਰ ਯੋਧਾ ਹੋਵੇ। ਤੇ ਦੂਜੇ ਪਾਸੇ ਵੀ, ਭਾਵ ਸਦਾ ਕੌਰ ਵਾਲੇ ਪਾਸੇ ਵੀ ਤੇ ਰਣਜੀਤ ਸਿੰਘ ਵਾਲੇ ਪਾਸੇ ਵੀ ਕੋਈ ਵੱਡਾ ਤਜਰਬੇਕਾਰ ਗੁਰਸਿੱਖ ਨਾ ਰਿਹਾ। ਉਸ ਤੋਂ ਬਾਅਦ ਹੁਣ ਦੋਵਾਂ ਮਿਸਲਾਂ ਦੀ ਵਾਗਡੋਰ ਸਦਾ ਕੌਰ ਨੇ ਸਾਂਭ ਲਈ। ਤੇ ਕਮਾਲ ਇਹ ਕਿ ਇਸ ਦੇ ਜੋ ਰਣਜੀਤ ਸਿੰਘ ਦਾ ਪਰਿਵਾਰ ਸੀ, ਖਾਨਦਾਨ ਸੀ, ਉਹਦੀਆਂ ਫੌਜਾਂ ਸਨ, ਉਹਨਾਂ ਨੇ ਵੀ ਸਦਾ ਕੌਰ ਤੇ ਇਤਬਾਰ ਕਰ ਲਿਆ ਕਿ ਇਹ ਬਹੁਤ ਸਿਆਣੀ ਔਰਤ ਹੈ, ਅਸੀਂ ਇਹਦੀ ਕਮਾਂਡ ਦੇ ਵਿੱਚ ਕੰਮ ਕਰਨ ਨੂੰ ਤਿਆਰ ਹਾਂ। ਸਤਾਰਾਂ ਸੌ ਨੜਿਨਵੇਂ ਵਿੱਚ ਰਣਜੀਤ ਸਿੰਘ ਅਤੇ ਸਦਾ ਕੌਰ ਬਟਾਲੇ ਗਏ ਤੇ ਲਾਹੌਰ ਤੇ ਕਬਜ਼ਾ ਕਰਨ ਵਾਲੇ ਕਬਜ਼ਾ ਕਰਨ ਬਾਰੇ ਗੱਲ ਕੀਤੀ, ਕਿਉਂਕਿ ਰਣਜੀਤ ਸਿੰਘ ਚਾਹੁੰਦਾ ਸੀ ਕਿ ਹੁਣ ਮੈਂ ਜਵਾਨ ਹੋ ਚੁੱਕਿਆ ਹੋਇਆ ਤੇ ਆਪਾਂ ਨੂੰ ਰਲ ਮਿਲ ਕੇ ਆਪਣੀ ਸੱਸ ਮਾਂ ਦੇ ਨਾਲ ਵਿਚਾਰ ਚਰਚਾ ਕਰਨ ਵਾਸਤੇ ਬਟਾਲੇ ਪਹੁੰਚ ਗਿਆ ਤੇ ਆਪਾਂ ਲਾਹੌਰ ਤੇ ਕਬਜ਼ਾ ਕਰੀਏ ਤਾਂ ਕਿ ਆਪਣੇ ਰਾਜ ਦੀ ਤਾਕਤ ਲਗਾਤਾਰ ਵੱਧਦੀ ਜਾਵੇ। ਦੋ ਮਿਸਲਾਂ ਰਲ ਕੇ ਬਹੁਤ ਵੱਡੀ ਤਾਕਤ ਇਹ ਬਣ ਗਈ ਸੀ। ਸਦਾ ਕੌਰ ਨੇ ਲੰਮੀ ਵਿਚਾਰ ਤੋਂ ਬਾਅਦ, ਕਈ ਦਿਨਾਂ ਦੇ ਜੋ ਗੱਲਬਾਤ ਸੀ ਉਹਦੇ ਤੋਂ ਬਾਅਦ ਸਹਿਮਤੀ ਦੇ ਦਿੱਤੀ ਤੇ ਤਿਆਰੀ ਆਰੰਭ ਕਰ ਦਿੱਤੀ। ਉਧਰੋਂ ਸਦਾ ਕੌਰ ਨੇ ਤੇ ਉਧਰੋਂ ਰਣਜੀਤ ਸਿੰਘ ਨੇ। ਰਣਜੀਤ ਸਿੰਘ ਭਾਵੇਂ ਹਾਲੇ ਅੱਲ੍ਹੜ ਉਮਰ ਦਾ ਨੌਜਵਾਨ ਸੀ, ਉੱਨੀ ਕੁ ਸਾਲ ਦਾ, ਪਰ ਘਰੇਲੂ ਹਾਲਾਤ ਇਹੋ ਜਿਹੇ ਸਨ ਤੇ ਉਹਨੂੰ ਬਹੁਤ ਸਾਰੀਆਂ ਗੱਲਾਂ ਦਾ ਪਤਾ ਸੀ, ਤਜਰਬਾ ਸੀ, ਬਚਪਨ ਤੋਂ ਹੀ ਜੰਗ ਦੇ ਵਿੱਚ ਹਿੱਸਾ ਲੈਂਦਾ ਆ ਰਿਹਾ ਸੀ ਤੇ ਜਿਹੜੀ ਗੱਲ ਦੀ ਸਮਝ ਨਹੀਂ ਸੀ ਆਉਂਦੀ ਉਹ ਆਪਣੀ ਸੱਸ ਮਾਤਾ ਸਦਾ ਕੌਰ ਤੋਂ ਪੁੱਛ ਲੈਂਦਾ ਸੀ। ਲਾਹੌਰ ਤੇ ਦੋਵਾਂ ਨੇ ਰਲ ਮਿਲ ਕੇ ਚੜ੍ਹਾਈ ਕਰ ਦਿੱਤੀ। ਸਭ ਤੋਂ ਪਹਿਲਾਂ ਤਾਕਤਵਰ ਦਿੱਲੀ ਦਰਵਾਜ਼ਾ ਗੇਟ ਚੁਣਿਆ ਗਿਆ, ਜਿੱਥੇ ਮੋਹਰੀ ਹੋ ਕੇ ਸਦਾ ਕੌਰ ਨੇ ਤੇਗ ਵਾਹੀ ਅਤੇ ਇਹਨਾਂ ਨੇ ਉੱਥੇ ਫਤਿਹ ਪਾਈ। ਤੇ ਤੁਸੀਂ ਸੋਚ ਕੇ ਦੇਖੋ, ਜਿਹੜਾ ਸਦੀਆਂ ਤੋਂ ਲਾਹੌਰ ਦਾ ਕਿਲ੍ਹਾ ਵਿਦੇਸ਼ੀ ਜਰਵਾਣਿਆਂ ਦੇ ਕਬਜ਼ੇ ਵਿੱਚ ਸੀ ਤੇ ਆਪਣੇ ਵੀ ਇਹਨਾਂ ਦੇ ਨਾਲ ਚੱਲਣ ਨੂੰ ਬਹੁਤੇ ਤਿਆਰ ਨਹੀਂ ਸੀ, ਤੇ ਦੁਸ਼ਮਣ ਬਹੁਤੇ ਤੇ ਦੋਸਤ ਹਮਾਇਤੀ ਉਹ ਬਹੁਤ ਥੋੜ੍ਹੇ, ਤੇ ਫਿਰ ਵੀ ਇਹਨਾਂ ਨੇ ਲਾਹੌਰ ਦਾ ਕਿਲ੍ਹਾ ਉਹ ਆਪਣੇ ਅਧੀਨ ਕਰ ਲਿਆ। ਕਿਲ੍ਹਾ ਲਾਹੌਰ ਵਿੱਚ ਚੇਤ ਸਿੰਘ ਦਾ ਕਬਜ਼ਾ ਸੀ। ਰਣਜੀਤ ਸਿੰਘ ਨੇ ਕਿਲ੍ਹੇ ਵਿੱਚ ਤੋਪਾਂ ਨਾਲ ਹਮਲਾ ਕਰਨਾ ਹੀ ਵਾਲਾ ਸੀ। ਸਦਾ ਕੌਰ ਨੇ ਇਸ ਨੂੰ ਰੋਕ ਦਿੱਤਾ ਕਿ ਤੋਪਾਂ ਨਾਲ ਹਮਲਾ ਕਿਲ੍ਹੇ ਤੇ ਨਾ ਕਰੋ, ਕਿਉਂਕਿ ਆਪਾਂ ਜੇਤੂ ਬਣ ਕੇ ਇਸੇ ਕਿਲ੍ਹੇ ਨੂੰ ਆਪਣਾ ਮੁੱਖ ਕੇਂਦਰ ਬਣਾਉਣਾ ਹੈ, ਇਹਨੂੰ ਢਾਉਣਾ ਨਹੀਂ, ਇਹਨੂੰ ਬਰਬਾਦ ਨਹੀਂ ਕਰਨਾ। ਤੇ ਅੰਦਰ ਵੀ ਜਿਹੜੇ ਭਾਈ ਬੈਠੇ ਨੇ ਉਹ ਵੀ ਸਾਡੇ ਆਪਣੇ ਨੇ, ਪਹਿਲਾਂ ਗੱਲਬਾਤ ਤਾਂ ਕਰ ਲਈਏ। ਇੱਕ ਆਦਮੀ ਨੂੰ ਚਿੱਠੀ ਦੇ ਕੇ ਚੇਤ ਸਿੰਘ ਕੋਲ ਕਿਲ੍ਹੇ ਦੇ ਅੰਦਰ ਭੇਜਿਆ ਗਿਆ ਤੇ ਚੇਤ ਸਿੰਘ ਨੇ ਹਥਿਆਰ ਸੁੱਟ ਕੇ ਬਾਹਰ ਆਉਣਾ ਮੰਨ ਲਿਆ। ਜਾਨ ਸਲਾਮਤੀ, ਪੈਸਾ, ਘੋੜੇ ਕੁਝ ਨਹੀਂ ਲਵਾਂਗੇ, ਸਗੋਂ ਵੱਡੀ ਜਗੀਰ ਦਿਆਂਗੇ। ਮਹਾਰਾਣੀ ਸਦਾ ਕੌਰ ਨੇ ਇਹ ਸੁਨੇਹਾ ਭੇਜਿਆ ਚੇਤ ਸਿੰਘ ਨੂੰ, ਦਿਆਂਗੇ। ਉਸਨੇ ਚੇਤ ਸਿੰਘ ਨੇ ਇਹ ਗੱਲਾਂ ਮੰਨ ਲਈਆਂ ਤੇ ਹਾਰ ਆਪਣੀ ਸਵੀਕਾਰ ਕਰ ਲਈ। ਬਿਨਾਂ ਖੂਨ ਖਰਾਬੇ ਤੋਂ ਲਾਹੌਰ ਤੇ ਮਹਾਰਾਜਾ ਰਣਜੀਤ ਸਿੰਘ ਅਤੇ ਸਦਾ ਕੌਰ ਦਾ ਕਬਜ਼ਾ ਹੋ ਗਿਆ। ਕਿਸੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਣ ਦਿੱਤਾ। ਲਾਹੌਰ ਵਾਸੀ ਹਿੰਦੂ ਮੁਸਲਮਾਨਾਂ ਨੇ ਇਸ ਦੀ ਖੁਸ਼ੀ ਵਿੱਚ ਕਈ ਦਿਨਾਂ ਤੱਕ ਦੀਪਮਾਲਾ ਕੀਤੀ, ਕਿਉਂਕਿ ਮਹਾਰਾਣੀ ਸਦਾ ਕੌਰ ਨੇ ਆਪਣੀ ਫੌਜ ਨੂੰ ਲੁੱਟਮਾਰ ਕਰਨ ਤੋਂ ਪੂਰੀ ਤਰ੍ਹਾਂ ਰੋਕ ਦਿੱਤਾ ਸੀ ਕਿ ਇਹ ਲੋਕ ਆਪਣੇ ਨੇ, ਇਹ ਦੁਕਾਨਦਾਰ, ਇਹ ਵਪਾਰੀ ਅਤੇ ਹੋਰ ਜਿਹੜੇ ਵੀ ਕਿਸਾਨ ਵਗੈਰਾ ਹੈਗੇ ਨੇ, ਇਹ ਸਾਰੇ ਆਪਣੇ ਨੇ, ਇਹਨਾਂ ਦਾ ਕੋਈ ਨੁਕਸਾਨ ਨਹੀਂ ਕਰਨਾ। ਜਿੱਤ ਦੀ ਖੁਸ਼ੀ ਵਿੱਚ ਇਨਾਮ ਸਨਮਾਨ ਤੁਹਾਨੂੰ ਅਸੀਂ ਦਿਆਂਗੇ, ਕਿਸੇ ਦਾ ਘਰ, ਕਿਸੇ ਦੀ ਜ਼ਮੀਨ, ਕਿਸੇ ਦੀ ਦੁਕਾਨ, ਕਿਸੇ ਦਾ ਕਾਰਖਾਨਾ ਜੋ ਵੀ ਹੈ ਉਹਦੀ ਲੁੱਟਮਾਰ ਨਹੀਂ ਕਰਨੀ, ਕਿਸੇ ਦਾ ਨੁਕਸਾਨ ਨਹੀਂ ਪਹੁੰਚਾਉਣਾ। ਸਮੇਤ ਮੁਸਲਮਾਨਾਂ ਦੇ ਸਾਰੇ ਖੁਸ਼ ਸਨ ਕਿ ਸ਼ੁਕਰ ਹੈ ਪਹਿਲੀ ਵਾਰੀ ਇਹੋ ਜਿਹਾ ਹਮਲਾਵਰ ਕੋਈ ਆਇਆ ਜਿਹਨੇ ਸਾਡਾ ਇੱਕ ਰਾਈ ਮਾਤਰ ਵੀ ਨੁਕਸਾਨ ਨਹੀਂ ਕੀਤਾ। ਇੱਥੇ ਲਾਹੌਰ ਨਿਵਾਸੀ ਬੰਦਿਆਂ ਨੇ ਰਣਜੀਤ ਸਿੰਘ ਮਹਾਰਾਜਾ ਮੰਨਣ ਲਈ ਵੱਡਾ ਦੀਵਾਨ ਲਾਉਣ ਦੀ ਬੇਨਤੀ ਕੀਤੀ ਕਿ ਅਸੀਂ ਤੁਹਾਨੂੰ ਆਪਣਾ ਮਹਾਰਾਜਾ ਮੰਨਣ ਨੂੰ ਤਿਆਰ ਹਾਂ। ਤੇ ਸਦਾ ਕੌਰ ਨੇ ਵੀ ਇਸ ਗੱਲ ਦੀ ਸਲਾਹ ਦਿੱਤੀ। ਪਹਿਲਾਂ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਨਾ ਮੰਨਿਆ ਕਿ ਮੈਨੂੰ ਭਾਈ ਹੀ ਆਖਿਆ ਕਰੋ, ਪਰ ਸਰਦਾਰਨੀ ਕਹਿਣ ਲੱਗੀ ਕਿ ਇੱਥੇ ਭਾਈ ਕਹਿਣ ਦੇ ਨਾਲ ਉਹ ਰੋਹਬ ਦਾਬ ਨਹੀਂ ਬਣਨਾ। ਪੁਰਾਣੇ ਸਮਿਆਂ ਤੋਂ ਇੱਥੇ ਰਾਜੇ ਮਹਾਰਾਜੇ ਰਾਜ ਕਰਦੇ ਸਨ। ਲੋਕਾਂ ਦੇ ਮਨ ਦੇ ਅੰਦਰ ਜਿੱਥੇ ਪਿਆਰ ਹੋਵੇ ਉੱਥੇ ਕੁਝ ਭੈ ਵੀ ਹੋਣਾ ਜ਼ਰੂਰੀ ਹੈ। ਤੇ ਜੇ ਤੂੰ ਮਹਾਰਾਜਾ ਆਪਣੇ ਅਹੁਦੇ ਦੇ ਤੌਰ ਤੇ ਨਾਮ ਨਾਲ ਲਾਵੇਂਗਾ ਤਾਂ ਇਹਦੇ ਨਾਲ ਦਬਾਅ ਪ੍ਰਭਾਵ ਲੋਕਾਂ ਤੇ ਜ਼ਿਆਦਾ ਪੈਂਦਾ, ਕਿਉਂਕਿ ਅੱਜ ਜ਼ਮਾਨਾ ਹੀ ਇੱਦਾਂ ਦਾ, ਤੈਨੂੰ ਮਹਾਰਾਜਾ ਬਣਨਾ ਹੀ ਚਾਹੀਦਾ। ਤੇ ਰਣਜੀਤ ਸਿੰਘ ਮੰਨ ਗਿਆ ਤੇ ਸਾਰੀਆਂ ਰਸਮਾਂ ਪੂਰਤੀ ਕਰਕੇ ਇਸ ਨੂੰ ਮਹਾਰਾਜਾ ਐਲਾਨ ਦਿੱਤਾ ਗਿਆ ਬਿਨਾਂ ਖੂਨ ਬਹਾਏ। ਫਿਰ ਰਾਮਗੜ੍ਹੀਆ ਮਿਸਲ ਅਤੇ ਭੰਗੀ ਮਿਸਲ ਤੋਂ ਅੰਮ੍ਰਿਤਸਰ ਆਪਣੇ ਕਬਜ਼ੇ ਵਿੱਚ ਲੈ ਲਿਆ। ਇਹ ਸਕੀਮ ਸਦਾ ਕੌਰ ਦੀ ਹੀ ਸੀ। ਸਦਾ ਕੌਰ ਨੇ ਉੱਥੇ ਵੀ ਗੋਲਾਬਾਰੀ ਅੰਮ੍ਰਿਤਸਰ ਦੇ ਵਿੱਚ ਨਹੀਂ ਕਰਨ ਦਿੱਤੀ। ਸਿਰਫ ਜਿਹੜੇ ਕਿ ਧੂੰਆਂ ਛੱਡਣ ਵਾਲੀਆਂ ਤੇ ਖੜਾਕ ਕਰਨ ਵਾਲੀਆਂ ਤੋਪਾਂ ਤੇ ਚਲਾਈਆਂ ਗਈਆਂ, ਪਰ ਉਹਨਾਂ ਨੇ ਗੋਲੇ ਵਗੈਰਾ ਨਹੀਂ ਵਰ੍ਹਾਏ ਤੇ ਜਿਹੜੀ ਭੰਗੀ ਮਿਸਲ ਸੀ ਉਹਨਾਂ ਤੋਂ ਅੰਮ੍ਰਿਤਸਰ ਵੀ ਖਾਲੀ ਕਰਵਾ ਲਿਆ ਤੇ ਬਿਨਾਂ ਕਿਸੇ ਇੱਕ ਵੀ ਖੂਨ, ਇੱਕ ਬੰਦੇ ਦਾ ਵੀ ਖੂਨ ਵਹਾਏ ਤੋਂ ਬਿਨਾਂ। ਤੇ ਅੰਮ੍ਰਿਤਸਰ ਦੇ ਵਿੱਚ ਕਬਜ਼ਾ ਕਰਕੇ ਇਹ ਸਕੀਮ ਸਦਾ ਕੌਰ ਦੀ ਸੀ। ਇਹ ਦਿਨ ਛੱਬੀ ਦਸੰਬਰ ਅਠਾਰਾਂ ਸੌ ਦੋ ਦਾ ਸੀ। ਅੰਮ੍ਰਿਤਸਰ ਤੇ ਕਬਜ਼ਾ ਹੋ ਗਿਆ। ਬਹੁਤ ਸਾਰੇ ਹਥਿਆਰ ਤੇ ਜਮਜਮਾ ਤੋਪ ਜਿਹੜੀ ਕਿ ਭੰਗੀਆਂ ਕੋਲ ਸੀ, ਮਹਾਰਾਜਾ ਰਣਜੀਤ ਸਿੰਘ ਦੇ ਤੇ ਸਦਾ ਕੌਰ ਦੇ ਹੱਥ ਆ ਗਈ। ਅੱਗੇ ਇਹਦੇ ਸੁਧਾਰ ਵਾਸਤੇ ਕਾਰਜ ਕੀਤੇ ਤੇ ਲੋਕਾਂ ਨੂੰ ਜੋ ਡਰ ਸੀ ਮਨ ਦੇ ਵਿੱਚ ਕਿ ਦੂਜੀ ਧਿਰ ਜਦੋਂ ਹਮਲਾ ਕਰੇਗੀ ਪਤਾ ਨਹੀਂ ਕਿੰਨੀ ਤਬਾਹੀ ਹੋਵੇਗੀ, ਇਸ ਨੇ ਕੋਈ ਤਬਾਹੀ ਨਾ ਹੋਣ ਦਿੱਤੀ। ਅੱਗੇ ਹਜ਼ਾਰੇ ਦੀ ਜੰਗ ਸਮੇਂ ਸਦਾ ਕੌਰ ਨੇ ਮੋਹਰੀ ਰੋਲ ਅਦਾ ਕੀਤਾ ਤੇ ਜਿੱਤ ਹਾਸਲ ਕੀਤੀ। ਸਦਾ ਕੌਰ ਦੀ ਇੱਕੋ ਧੀ ਮਹਿਤਾਬ ਕੌਰ ਸੀ, ਰਣਜੀਤ ਸਿੰਘ ਦੀ ਪਤਨੀ ਮਹਾਰਾਣੀ ਸੀ, ਹੋਰ ਕੋਈ ਔਲਾਦ ਇਹਦੇ ਸਦਾ ਕੌਰ ਦੇ ਨਹੀਂ ਸੀ। ਸਮਾਂ ਬੀਤਣ ਨਾਲ ਸਦਾ ਕੌਰ ਦੀ ਉਮਰ ਅਤੇ ਤਾਕਤ ਘਟਦੀ ਗਈ। ਰਣਜੀਤ ਸਿੰਘ ਦੀ ਉਮਰ ਅਤੇ ਤਾਕਤ, ਤਜਰਬਾ ਇਹ ਵੱਧਦਾ ਗਿਆ। ਕੁਝ ਥਾਵਾਂ ਤੇ ਮਤਭੇਦਾਂ ਨੂੰ ਸਾਡੇ ਲਿਖਾਰੀਆਂ ਨੇ ਦੁਸ਼ਮਣੀ ਬਣਾ ਕੇ ਪੇਸ਼ ਕਰ ਦਿੱਤਾ ਤੇ ਇਉਂ ਲੱਗਦਾ ਕਿ ਜਿਵੇਂ ਇਹ ਰਣਜੀਤ ਸਿੰਘ ਦੀ ਦੁਸ਼ਮਣ ਹੋਵੇ ਤੇ ਰਣਜੀਤ ਸਿੰਘ ਨੇ ਇਹ ਵੀ ਕਹਾਣੀਆਂ ਪਾਈਆਂ ਗਈਆਂ ਨੇ ਕਿ ਰਣਜੀਤ ਸਿੰਘ ਨੇ ਤਾਂ ਇਹਨੂੰ ਆਪਣੇ ਘਰ ਦੇ ਵਿੱਚ ਕੈਦ ਕਰ ਦਿੱਤਾ ਸੀ, ਜਦੋਂ ਕਿ ਇਹ ਕੋਰਾ ਝੂਠ ਹੈ। ਇਹਦੀ ਉਮਰ ਸੱਠ ਸਾਲ ਦੇ ਨੇੜੇ ਤੇੜੇ ਹੋ ਗਈ ਜਦੋਂ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਆਖਿਆ ਸੀ ਕਿ ਤੁਸੀਂ ਹੁਣ ਆਰਾਮ ਕਰ ਲਓ ਤੇ ਮੈਂ ਹੁਣ ਤਜਰਬੇ ਤੁਹਾਤੋਂ ਸਿੱਖ ਲਏ ਨੇ, ਆਪਣੀਆਂ ਫੌਜਾਂ ਬਹੁਤ ਤਾਕਤਵਰ ਬਣ ਗਈਆਂ ਨੇ ਤੇ ਤੁਸੀਂ ਦਰਬਾਰ ਸਾਹਿਬ ਦੇ ਵਿੱਚ ਰਹਿ ਕੇ ਇਹਦੀ ਸੇਵਾ ਸੰਭਾਲ, ਇੱਥੋਂ ਦਾ ਪ੍ਰਬੰਧ ਅਤੇ ਸੰਗਤਾਂ ਨਾਲ ਮੇਲ ਮਿਲਾਪ, ਇਹਦੇ ਬਾਰੇ ਤੁਸੀਂ ਇੱਥੇ ਖਿਆਲ ਰੱਖੋ ਤੇ ਜੰਗ ਯੁੱਧ ਦੇ ਵਿੱਚ ਹੁਣ ਜਾਣ ਦੀ ਤੁਹਾਡੀ ਉਮਰ ਇਹ ਸਾਥ ਨਹੀਂ ਦਿੰਦੀ, ਕਮਜ਼ੋਰੀਆਂ ਅਕਸਰ ਆ ਜਾਂਦੀਆਂ ਨੇ। ਇੱਕ ਔਰਤ ਹੋਣ ਦੇ ਨਾਤੇ ਇਹ ਸਾਰੀ ਉਮਰ ਹੀ ਜੰਗ ਯੁੱਧ ਲੜਦੀ ਰਹੀ ਹੈ, ਘਰ ਦੇ ਵੀ ਰਿਸ਼ਤੇਦਾਰਾਂ ਦੇ ਵੀ ਦੁੱਖ ਸੁੱਖ ਸਾਰੇ ਆਪਣੇ ਸਿਰ ਦੇ ਉੱਤੇ ਲੈਂਦੀ ਰਹੀ ਹੈ। ਤੇ ਇਸ ਤਰ੍ਹਾਂ ਰਣਜੀਤ ਸਿੰਘ ਦੀ ਉਮਰ ਤਾਕਤ ਵੱਧਦੀ ਗਈ। ਕੁਝ ਥਾਵਾਂ ਤੇ ਮਤਭੇਦ ਵੀ ਹੋਏ, ਪਰ ਇਹਨੂੰ ਦੁਸ਼ਮਣੀ ਬਣਾ ਕੇ ਪੇਸ਼ ਨਾ ਕਰੀਏ। ਸੱਠ ਸਾਲ ਦੀ ਉਮਰ ਹੋਣ ਤੇ ਸਦਾ ਕੌਰ ਅੰਮ੍ਰਿਤਸਰ ਜਾ ਕੇ ਰਹਿਣ ਲੱਗ ਪਈ। ਸੇਵਾਦਾਰ ਉਸ ਦੇ ਨਾਲ ਹੁੰਦੇ ਸਨ। ਇਉਂ ਸੱਤਰ ਸਾਲ ਦੀ ਉਮਰ ਭੋਗ ਕੇ ਪੰਥ ਦੀ ਸੇਵਾ ਕਰਕੇ ਅਠਾਰਾਂ ਸੌ ਬੱਤੀ ਵਿੱਚ ਇਹ ਸਤਿਕਾਰਯੋਗ ਬੀਬੀ ਜੀ ਚਲਾਣਾ ਕਰ ਗਏ। ਗੁਰੂ ਪਿਆਰ ਵਾਲਿਓ, ਬਹੁਤ ਕੁਝ ਹੈ ਇਹੋ ਜਿਹਾ ਜਿਹੜਾ ਕਿ ਹੋਰ ਵਿਸਥਾਰ ਦੇ ਨਾਲ ਦੱਸਿਆ ਜਾਣਾ ਬਣਦਾ, ਪਰ ਮੈਂ ਜ਼ਿਆਦਾ ਵਿਸਥਾਰ ਦੇ ਵਿੱਚ ਤਾਂ ਨਹੀਂ ਜਾਂਦਾ ਕਿਉਂਕਿ ਸਾਡੇ ਸਰੋਤਿਆਂ ਨੂੰ ਜਾਂ ਦਰਸ਼ਕਾਂ ਨੂੰ ਲੰਮੀ ਜੋ ਵਿਚਾਰ ਹੈ ਉਹ ਕਈ ਵਾਰੀ ਸੁਣਨ ਲੱਗੇ ਅਕੇਵਾਂ ਮਹਿਸੂਸ ਹੁੰਦਾ। ਮੈਂ ਛੋਟੇ ਛੋਟੇ ਕਲਿੱਪ ਬਣਾ ਕੇ ਤਾਂ ਪਾਉਣਾ ਤਾਂ ਕਿ ਛੋਟਿਆਂ ਨੂੰ ਸੰਗਤਾਂ ਛੇਤੀ ਸੁਣ ਲੈਂਦੀਆਂ ਨੇ ਤੇ ਅੱਗੇ ਤੋਂ ਅੱਗੇ ਦੂਜਿਆਂ ਨੂੰ ਸੁਣਨ ਵਾਸਤੇ ਪ੍ਰੇਰਿਤ ਵੀ ਕਰਦੀਆਂ ਨੇ। ਮਹਾਰਾਣੀ ਸਦਾ ਕੌਰ ਦੀ ਜੋ ਦੇਣ ਹੈ, ਜੋ ਖਾਲਸਾ ਰਾਜ ਦੇ ਨੀਂਹ ਰੱਖੀ ਗਈ ਹੈ, ਠੀਕ ਹੈ ਮਹਾਰਾਜਾ ਰਣਜੀਤ ਸਿੰਘ ਮਹਾਨ ਸੀ, ਉਹਨੇ ਬਹੁਤ ਕੰਮ ਕੀਤੇ ਨੇ, ਪਰ ਸ਼ੁਰੂਆਤੀ ਕੰਮ ਹੈ ਜਿਹੜਾ ਉਹ ਮਹਾਰਾਣੀ ਸਦਾ ਕੌਰ ਨੇ ਸ਼ੁਰੂ ਕੀਤਾ ਸੀ, ਜਿਹਨੂੰ ਕਿ ਆਪਾਂ ਨੇ ਆਮ ਤੌਰ ਤੇ ਭੁਲਾ ਦਿੱਤਾ ਗਿਆ, ਸਾਡੇ ਲਿਖਾਰੀਆਂ ਨੇ ਵੀ ਤੇ ਸਾਡੇ ਸਟੇਜੀ ਬੁਲਾਰਿਆਂ ਨੇ ਵੀ, ਕਿ ਉਹਨੂੰ ਜਿਹੜਾ ਇਹ ਲੋਭ ਸੀ, ਇਹ ਲਾਲਚ ਸੀ, ਉਹ ਅੰਗਰੇਜ਼ਾਂ ਨਾਲ ਰਲ ਗਈ ਸੀ, ਇਹ ਨਿਰਾ ਕੁਫਰ ਤੋਲਿਆ ਗਿਆ। ਇਹੋ ਜਿਹਾ ਕੁਝ ਵੀ ਨਹੀਂ ਹੋਇਆ। ਆਪਾਂ ਆਪਣੀਆਂ ਸਤਿਕਾਰਯੋਗ ਮਾਤਾਵਾਂ ਤੇ ਆਪਣੇ ਬਹਾਦਰ ਗੁਰਸਿੱਖ, ਉਹਨਾਂ ਦਾ ਸਤਿਕਾਰ ਆਪਾਂ ਆਪਣੇ ਸਾਹਮਣੇ ਰੱਖੀਏ ਕਿ ਉਹਨਾਂ ਨੇ ਸਾਡੇ ਵਾਸਤੇ ਕਿੰਨੇ ਵੱਡੇ ਪਰਉਪਕਾਰ ਕੀਤੇ ਨੇ। ਸਾਨੂੰ ਤਾਂ ਇੰਨੀ ਅਕਲ ਵੀ ਅੱਜ ਤੱਕ ਨਹੀਂ ਆਈ, ਅਸੀਂ ਤਾਂ ਗੁਰੂ ਸਾਹਿਬਾਨ ਦਾ ਅਪਮਾਨ ਵੀ ਕਰੀ ਜਾਂਦੇ ਹਾਂ, ਬੰਦਾ ਸਿੰਘ ਬਹਾਦਰ ਦਾ ਵੀ ਅਪਮਾਨ ਕਰੀ ਜਾਂਦੇ ਹਾਂ, ਅਸੀਂ ਤਾਂ ਮਹਾਰਾਜਾ ਰਣਜੀਤ ਸਿੰਘ ਦਾ ਵੀ ਅਪਮਾਨ ਕਰੀ ਜਾਂਦੇ ਹਾਂ ਤੇ ਮਹਾਰਾਣੀ ਸਦਾ ਕੌਰ ਨੂੰ ਵੀ ਪੂਰੀ ਤਰ੍ਹਾਂ ਸਤਿਕਾਰ ਜਿੰਨਾ ਦੇਣਾ ਬਣਦਾ ਸੀ ਉਹ ਵੀ ਅਸੀਂ ਦੇ ਨਹੀਂ ਸਕੇ। ਇਹਨਾਂ ਪੱਖਾਂ ਤੇ ਵੀ ਆਪਾਂ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ। ਭੁੱਲ ਚੁੱਕ ਲਈ ਖਿਮਾ। ਅੱਗੋਂ ਆਪਾਂ ਹੋਰ ਇਸੇ ਵਿਸ਼ੇ ਤੇ ਨਾਲ ਸੰਬੰਧਿਤ ਐਪੀਸੋਡ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਸਾਰੇ ਪਿਆਰ ਦੇ ਨਾਲ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।